जप रे वालो जो रे तू गया Yağmur <laughs> yağar, <laughs> ਕੋਹੀ ਪਿੰਡ ਦੇ ਦੋ ਨੌਜਵਾਨ ਇੱਕੋ ਝਟਕੇ ਦੇ ਵਿੱਚ ਇਕੱਠੇ ਹੀ ਖਤਮ ਹੋ ਗਏ ਜਿਸ ਤੋਂ ਬਾਅਦ ਪਿੰਡ ਦੇ ਵਿੱਚ ਦੁੱਖੀ ਦੁੱਖ ਫੈਲ ਗਿਆ ਪਤਾ ਲੱਗ ਗਿਆ ਕਿ ਦੋਵੇਂ ਹੀ ਜਵਾਨ ਮੁੰਡਿਆਂ ਦੀ ਉਮਰ ਕਰੀਬ 23 ਸਾਲ ਦੀ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਮਾਪ ਦਾ ਲੋਤਾ ਪੁੱਤ ਸੀ ਅਤੇ ਦੂਸਰਾ ਇਕਲੌਤਾ ਮੁੰਡਾ ਹੀ ਸੀ ਅਤੇ ਉਸ ਦੀਆਂ ਭੈਣਾਂ ਵੀ ਇਸ ਸਮੇਂ ਕੁਰਲਾ ਰਹੀਆਂ ਨੇ ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਪਰਾ ਸੀ। ਦੁਖਦ ਘਟਨਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸਮਝ ਨਹੀਂ ਆ ਰਹੀ ਕਿ ਉਹਨਾਂ ਦੇ ਨਾਲ ਇਹ ਕੀ ਭਾਣਾ ਵਾਪਰਿਆ। ਤਿੰਨ ਭੈਣਾਂ ਦਾ ਇਕਲੌਤਾ ਪਰਾ ਸੁਖਜਿੰਦਰ ਸਿੰਘ ਜਿਸ ਦੀ ਉਮਰ 23 ਸਾਲ ਦੀ ਸੀ ਉਹ ਵੀ ਅਕਾਲ ਚਲਾਣਾ ਕਰ ਗਿਆ ਤੇ ਇੱਧਰ ਉਸ ਦੇ ਨਾਲ ਹੀ ਦੂਸਰਾ ਮੁੰਡਾ ਜਿਸ ਦੀ ਉਮਰ ਵੀ 23 ਸਾਲ ਰਵਿੰਦਰ ਸਿੰਘ ਦੇ بیٹے ਸਿਮਰਨਜੀਤ ਸਿੰਘ ਵਜੋਂ ਤੇ ਉਸਦੀ ਪਛਾਣ ਹੋਈ ਹੈ 2 ਸਾਲ ਪਹਿਲਾਂ ਹੀ ਉਹ ਅਮਰੀਕਾ ਗਿਆ ਸੀ ਅਤੇ ਪਰਿਵਾਰ ਦਾ ਇਕਲੌਤਾ ਪੁੱਤ ਸੀ ਪਰਿਵਾਰਿਕ ਮੈਂਬਰ ਇਸ ਸਮੇਂ ਡੂੰਘੇ ਦੁੱਖ ਦੇ ਵਿੱਚ ਨੇ ਅਤੇ ਇਹੀ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇ ਪਿੰਡ ਲਿਆਂਦੀ ਜਾਵੇ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਨਾਲ ਸੰਬੰਧਿਤ ਇਹ ਦੋਵੇਂ ਹੀ ਨੌਜਵਾਨ ਅਮਰੀਕਾ ਦੇ ਵਿੱਚ ਸਨ ਦੋਵਾਂ ਦੀ ਜਾਨ ਚਲੀ ਗਈ ਇੱਕ ਹਾਦਸੇ ਦੇ ਵਿੱਚ ਉਹਨਾਂ ਦੀ ਜਾਨ ਗਈ ਹੈ ਪਤਾ ਲੱਗਿਆ ਕਿ ਗਲਤ ਸਾਈਡ ਤੋਂ ਇੱਕ ਟਰਾਲਾ ਆ ਰਿਹਾ ਸੀ ਜਿਸ ਦੇ ਚੱਲਦੇ ਹੋਏ ਇਹ ਹਾਦਸਾ ਵਾਪਰਿਆ ਦੋਨੋਂ ਹੀ ਨੌਜਵਾਨ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਜਾ ਰਹੇ ਸਨ ਜਦੋਂ ਇਹ ਦੋਵੇਂ ਹਾਈਵੇ ਨੰਬਰ 144 ਤੇ ਪਹੁੰਚੇ ਤਾਂ ਗਲਤ ਸਾਈਡ ਤੋਂ ਆ ਰਹੇ ਟਰੈਲਰ ਨੇ ਇਹਨਾਂ ਨੂੰ ਟੱਕਰ ਮਾਰ ਦਿੱਤੀ ਅਤੇ ਇਸ ਭਿਆਨਕ ਹਾਦਸੇ ਦੇ ਵਿੱਚ ਮੁੰਡਿਆਂ ਨੇ ਜਾਨ ਗਵਾ ਦਿੱਤੀ ਖੌਫनाक ਤਸਵੀਰਾਂ ਦੇਖ ਕੇ ਸਮਝ ਆ ਜਾਂਦਾ ਹੈ ਕਿ ਕਿੰਨਾ ਭਿਆਨਕ ਇਹ ਹਾਦਸਾ ਸੀ ਦੱਸਣ ਵਾਲੇ ਦੱਸ ਰਹੇ ਨੇ ਕਿ 6 ਘੰਟੇ ਦੀ ਮਸ਼ਕੱਤ ਤੋਂ ਬਾਅਦ ਦੋਹਾਂ ਮੁੰਡਿਆਂ ਨੂੰ ਬਾਹਰ ਕੱਢਿਆ ਗਿਆ ਸੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਬਾਹਰ ਕੱਢਿਆ ਗਿਆ ਕਿਉਂਕਿ ਦੋਹਾਂ ਦੀ ਜਾਨ ਮੌਕੇ ਤੇ ਹੀ ਜਾ ਚੁੱਕੀ ਸੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਵਿੰਦਰ ਸਿੰਘ ਕੀ ਰਿਸ਼ਤਾ ਲੱਗਦਾ ਹੈ ਮੇਰਾ ਪਤੀ ਜਾ ਲੱਗਦਾ ਹੈ ਕੀ ਗੱਲਬਾਤ ਹੋ ਰਹੀ ਹੈ ਇਹ ਬੱਸ ਠੀਕ-ਠਾਕ ਆ ਟ੍ਰੱਕ ਚਲਾਉਂਦਾ ਸੀ ਐਕਸੀਡੈਂਟ ਉਹ ਹਰ ਰਾਤ ਪਰ ਆ ਲੱਗਾ ਕਿਨੇ ਕੀ ਹੋਇਆ ਐਕਸੀਡੈਂਟ ਕਿਵੇਂ ਪਤਾ ਲੱਗਾ ਕਿਨੇ ਐਕਸੀਡੈਂਟ ਹੋਇਆ ਐਕਸੀਡੈਂਟ ਉਹ ਸਾਡੇ ਉੱਥੇ ਮੁੰਡਿਆਂ ਨੇ ਫੋਨ ਕੀਤਾ ਕੋਈ ਚੁੱਟਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ ਉਹ ਨਾਲ ਕੇ ਟੱਪ ਕੇ ਤੇ ਇੱਕਦਮ ਟਰਾਲਾ ਆ ਗਿਆ ਇਹ ਜਾ ਕੇ ਵਿੱਚ ਵੱਜੇ ਅਮਰੀਕਾ ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਇਹ ਮਿੰਟ ਨਾਲ ਦੋ ਕਿਰੇ ਵਿੱਚ ਹੋਇਆ ਇਹਦਾ ਨਾਮ ਤਾਂ ਨਹੀਂ ਪਤਾ ਹੈ ਨਾ ਬਸ ਬਾਤ ਦੀ ਗੱਲ ਕਰੀ ਤੇ ਪਰਿਵਾਰ ਵਿੱਚ ਕੌਣ ਕੋ ਪਰਿਵਾਰ ਵਿੱਚ ਉਹਦੇ ਮੰਮੀ ਡਾਡੀ ਐ ਤੇ ਨਪੋ ਨਾ ਜਿੰਨੀ ਪੈਣਾ ਦੇ ਲੋਟਾ ਲੋਟਾ ਇਹਦਾ ਕੀ ਕੰਮ ਕਰਦੇ ਸੇਪਿੰਗ ਠੀਕ ਹੈ ਦੇ ਇੱਕ ਤਾਂ ਵੀ ਫਾਇਦੇ ਕੀ ਹੋ ਜਾਈਏ ਬਹੁਤ ਮਾੜੀ ਹੋਏ ਤੋ ਸਰਕਾਰ ਦੇ ਹੈ ਜੀ ਵੀ ਦੂਰ ਕਰਨ ਲਈ ਵਿਦੇਸ਼ ਗਿਆ ਸੀ ਵਿਦੇਸ਼ ਦੀ ਸਰਕਾਰ ਤੋਂ ਹੀ ਮੰਗ ਕਰਨੀ ਚਾਹੀਦੀ ਸਰਕਾਰ ਤੋਂ ਇਹ ਕੰਮ ਮੰਗ ਕਰਦੇ ਇੱਕ ਤਾਂ ਬੜੀ ਡੈਡ ਰੋਡ ਜੀ ਬਾਹਰ ਤਾਂ ਲਿਆਂਦੀ ਜਾਵੇ ਇੱਕ ਕੋ ਬਣਦਾ ਪੁੰਦਾ ਸਰਕਾਰ ਜੋ ਵੀ ਇਹਨਾਂ ਨੂੰ ਦਵੇ

ਹਾਂਜੀ ਸਾਡੀ ਲਾਸਟ ਟਾਈਮ ਕੋ ਤਾਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ ਕੱਲ੍ਹ ਸਵੇਰੇ ਹੋਈ ਸੀ 10:00 ਵਜੇ ਨਾਲ ਕੀ ਗੱਲਬਾਤ ਕੀਤੀ ਕਹਿੰਦੇ ਜੜੀ ਪੈਸੇ ਕਿੱਥੇ ਲੋੜ ਅੱਦੇ ਕੌਣ ਚ ਪੈਸੇ ਆ ਗਏ ਜਿੰਨਾ ਕ ਸਮਾਂ ਹੋਇਆ ਉੱਥੇ ਗਏ ਨੂੰ ਕੀ ਕੰਮ ਕਰਦੇ ਸੀ ਇੱਥੇ ਦੋ ਸਾਲ ਹੋ ਗਏ ਨੂੰ ਦੋ ਸਾਲ ਦੋ ਸਾਲਾਂ ਦੀ ਗਏ ਹੈ ਟਰੈਲਰ ਚਲੰਦੇ ਮੈਂ ਇਹ ਦਿਕ ਦਾ ਹੀ ਕਰਾਂ ਕੀ ਹਾਂ ਜੀ ਹਾਂ ਸਾਡੀ ਉਹ ਮਿਲ ਜੇ ਜੇ ਬੱਡੀ ਦੀ ਲੜ ਬੋਡੀ ਗਾ ਇੱਥੇ ਪੰਜਦਤ ਵਧੀਆ ਗੱਲ ਹੈ ਪੰਜਾਹ ਲਿਆ ਹਾਂਜੀ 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 ਹੁਸ਼ਕਿੰਦਰ ਸਿੰਘ ਕੀ ਲੱਗਦਾ ਸੀ ਮੈਂ ਬਫਰ ਮੈਂ ਬਫਰ ਜਨਾ ਦਾ ਕੀ ਬੇਟੇ ਦਾ ਕੀ ਨਾਮ ਸੀ ਸੁਲਰਨਜੀਤ ਸਿੰਘ ਕੀ ਗੱਲਬਾਤ ਹੋਈ ਉੱਥੇ ਕਿਵੇਂ ਐਕਸੀਡੈਂਟ ਹੋਇਆ ਇੱਕ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ ਰਸਤੇ 'ਚ ਇੱਕ ਟੱਲਾ ਦੂਸਰੇ ਪਾਸੇ ਰੋਡ ਤੋਂ ਕਰਾਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੀ ਗੱਡੀ ਨਾਲ ਜਾਟਾ ਕਰਾਇਆ ਜਦੋਂ ਕਰਕੇ ਬਹੁਤ ਬੈਰੀ ਬੈਡ ਐਕਸੀਡੈਂਟ ਹੋਇਆ ਜਿਸ ਦੇ ਬਜਾਣਾ ਤੋਂ ਪੇਰ ਕਹਣੇ ਦੇ ਜਿਹੜੇ ਦੋ ਬੱਚੇ ਸੀਗੇ ਦੋਨਾਂ ਦੀ ਏਜ ਤਕਰੀਬਨ 22 ਤੋਂ 23 23 ਸਾਲ ਦੇ ਵਿੱਚ ਸੀਗੇ ਦੋਨੇ ਐਡ ਦਾ ਸਪੌਟ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ ਪਰਿਵਾਰ ਨੂੰ ਕੀ ਪਤਾ ਲੱਗਦੀ ਪਰਿਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਿਵਾਰ ਨੂੰ ਜਦੋਂ ਲੱਗਾ ਫਿਰ ਕੋਈ ਫੋਨ ਨਹੀਂ ਚੱਕ ਰਿਹਾ ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤਾ ਸਾਰਿਆਂ ਨੂੰ ਤੇ ਫਿਰ ਉਹਨਾਂ ਦੱਸਿਆ ਵੀ ਨਹੀਂ ਹੀ ਹੈਵ ਬੀ ਨੋ ਮੋਰ ਹੀ ਹੈਸ ਕੰਟ ਨਿਕਲ ਸਮਾਂ ਹੋ ਗਿਆ ਸੀ ਜੀ 1.5 ਹੋ ਗਿਆ ਜੀ ਹਾਂ ਜੀ ਪੰਗਾਇਰ ਤੇ ਗੱਲ ਕਰੀ ਤੇ ਫਾਦਰ ਸਾਹਿਬ ਕੀ ਕਰਦੇ ਤੇ ਚੰਗੀ ਵਧੀਆ ਹੀ ਕਰਦੇ ਜੀ ਇੱਕ ਸਾਡੀ ਹਾਲਤ ਕੀ ਹੋਦੀ ਹੈ ਤੇ ਇੱਕ ਪਰਿਵਾਰ ਚ ਕੋਣ ਕੋਣ ਹੈ ਪਰਿਵਾਰ ਚ ਕੋਣ ਦੀ ਸਿਸਟਰ ਉਹ ਵਿਆਹੀ ਹੈ ਛੋਟੀ ਤੇ ਦੂਸਰੇ ਪਰਿਵਾਰ ਦੇ ਗ੍ਰੈਂਡਫਾਦਰ ਹੈਗੇ ਜਨੂਜੀ ਸਿੰਘ ਦੇ ਕੀ ਹਾਲਤ ਕੀ ਹੋਦੀ ਕੋਈ ਬਹੁਤੀ ਵਧੀਆ ਨਹੀਂ ਹੈ ਹੁਣ ਇਹਨੂੰ ਰੋਟੀ ਰੋਜੀ ਦੀ ਵਾਰ ਕਮਾਉਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧੰਦੇ ਦਿਨ ਸੀਗੇ ਜਿੱਥੇ ਇਹਨੇ ਪੈਸੇ ਲਾ ਕੇ ਭੇਜੇ ਉਹ ਵੀ ਉਤਰੇ ਸੀਗੇ ਜੀ ਅ ਅnabla ਪਹਿਲਾ ਪੀਸੋੜਾ ਦੇ ਗਿਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਫੌਨ ਹੈ ਮਿਨਿਸਟਰੀ ਤੋਂ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਇੱਥੇ ਜੋ ਵੀ ਮਰਦਾ ਉਹਨਾਂ ਦਾ ਹੱਕਾਂ ਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ ਤਾਂ ਕਿ ਉਹਨਾਂ ਦਾ ਅੰਤਿਮ ਸੰਸਕਾਰ ਅਸ ਉਹਨਾਂ ਦੀ ਜਨਮ ਭੂਮੀ ਤੇ ਕਰ ਸਕੀਏ ਧੰਨਵਾਦ ਸਰਪੰਚ ਜੀ ਇਹ ਕਹਿੰਦੇ ਤੇ ਬੜੀ ਚੰਗੀ ਕਾਰਨਾ ਬਾਕੀ ਕੀ ਕਹਿੰਦੇ ਹਾਂਜੀ ਮੈਂ ਸਰਪੰਚ ਡੇਰ ਕਹਣਾ ਅੱਜ ਰਾਤ ਵੀ ਲੰਗੀ ਐ ਉਸ ਰਾਤ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ ਇਕੱਠੇ ਟੀਵੀ ਤੇ ਚੱਲਦੇ ਸੀ ਇੱਕੋ ਟਰੱਕ ਤੇ ਸੀਗੇ ਦੋਨੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਉਸ ਤੋਂ ਬਾਅਦ ਫੋਨ ਫਾਨ ਕੀਤੇ ਨੇ ਸਾਰੇ ਪਾਸੇ ਪਤਾ ਕੀਤਾ ਹਾਲ ਕਿੰਨੇ ਮੁੰਡੇ ਦੋਨੋਂ ਹੀ ਅਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ ਬੜਾ ਦਰਦਨਾਕ ਹਾਸਾ ਹੋਇਆ ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘੱਟੋ ਘੱਟ 6 ਘੰਟੇ ਦਾ ਸਮਾਂ ਲੱਗਾ ਜੋ ਸਾਨੂੰ ਜਾਣਕਾਰੀ ਮਿਲੀ ਹੈ ਤਾਂ ਬਹੁਤ ਦੁਖਦਈ ਖਬਰ ਹੈ ਜੀ ਮੇਰੇ ਸ਼ਹੀਦ ਦੋਨਾਂ ਦੇ ਦੋਨਾਂ ਦੀ ਇੱਕ ਦੀ 22 ਸਾਲ ਸੀਗੀ ਜੀ ਇੱਕ ਦੀ 23 ਸਾਲ ਇੰਨਾ ਕ ਸਮਾਂ ਹੋਇਆ ਹੈ ਇੱਕ ਨੂੰ ਡੇਢ ਸਾਲ ਹੋਇਆ ਜੇਕਰ ਨੂੰ 2 ਸਾਲ ਹੋਏ ਨੇ ਗਏ ਨੂੰ ਇਸ ਸਬੰਧਾ ਤੋਂ ਸਰਕਾਰ ਸਾਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਜੀ ਸਾਨੂੰ ਉਹਨਾਂ ਦੀ ਡੈੱਡ ਬਾਡੀਆਂ ਇੰਡੀਆ ਲੈਣ ਤੇ ਸਾਡੀ ਮਦਦ ਕੀਤੀ ਜਾਵੇ ਜਿਹੜਾ ਪਾਣਾ ਵਾਪਰਨਾ ਸੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਤਾਂ ਹੋ ਗਿਆ ਹੁਣ ਅਸੀਂ ਇਹ ਸਰਕਾਰ ਕੋਲ ਵੀ ਇਹੀ ਮੰਗ ਕਰਦੇ ਆ ਕਿ ਉਹਨਾਂ ਦੀਆਂ ਡੈੱਡ ਬੋਡੀਆਂ ਪੁਲਿਸ ਕਿਸੇ ਤਰੀਕੇ ਵੀ ਇੰਡੀਆ ਨਹੀਂ ਆਂਦੀਆਂ ਜਾਣ ਕਿ ਜੋ ਉਹਨਾਂ ਦਾ ਪਰਿਵਾਰ ਉਹਨੇ ਮਾਮਾ ਮਾਮਾ ਭਰਾ ਭੈਣ ਉਹਨਾਂ ਦੇ ਸ਼ਿਕਲੀਵਾਰ ਦੇ ਦਰਸ਼ਨ ਕਰ ਸਕਣ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਜਾਵਾਂਗਾ ਇੱਥੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਪ੍ਰਦੇਸ਼ਾਂ ਜਨਾਬੇ ਜਨੇ ਭੇਜਣੇ ਪੈਣ ਇਹੀ ਮੇਰੀ ਮੰਗ ਹੈ ਪਲੀ ਸਰਕਾਰਾਂ ਨੂੰ ਵੀ ਇਹ ਚਾਹੀਦਾ ਕਿ ਇੱਥੇ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਸਾਡੇ ਨੌਜਵਾਨ ਬਾਹਰ ਨਾ ਜਾਣ ਇਹ ਜੋ ਹਾਸਿਆਂ ਵਿਚ ਕਰਨਾ ਹੁਣ ਮਾਮਾ ਦੇ ਲੱਕ ਨਾ ਟੁੱਟਣ ਕੱਲੇ ਕੱਲੇ ਪੁੱਤ ਸੀ ਦੋਨੇ ਕੱਲੇ ਕੱਲੇ ਭਰਾ ਸੀ ਦੋਨਾਂ ਦੇ ਘਰ ਹੀ ਉਜੜ ਗਏ ਨੇ ਜੀ ਅਜੇ ਤੱਕ ਦੇਣਾ ਗੋਲੋਂ ਆਪਣੇ ਜਿਹੜੇ ਪੈਸੇ ਲਾ ਕੇ ਗਏ ਨੇ ਉਹ ਕਰਜ਼ਾ ਵੀ ਨਹੀਂ ਉਤਰਿਆ ਮੈਂ ਇਹੇ ਦੁਆਰਾ ਮਾਰ-ਬੜ ਸਰਕਾਰ ਕੋ ਮੰਗ ਕਰਾਂਗਾ ਜੀ ਉਨਰੇ ਡੱਡ ਵੱਡੀਆਂ ਪਿੰਡਾਂ ਇੰਡੀਆ ਲਿਆਉਣ ਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ। ਰਵਾਇਤ ਖਾਲਸਾ ਰਵਾਇਤ ਦੀ ਖਤ